ਇਹ ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਅੱਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕੀ ਹਾਲ ਚਾਲ ਸਾਰਿਆਂ ਦਾ? I hope ਸਾਰੇ ਠੀਕ ਠਾਕ ਹੋਵੋਗੇ। ਤੇ ਬਹੁਤ ਭਰਾਵਾਂ ਦੇ ਕਮੈਂਟ ਆ ਰਹੇ ਸੀ ਕਿ ਬਲੌਗ ਨਹੀਂ ਆਉਂਦੇ, ਬਲੌਗ ਨਹੀਂ ਆਉਂਦੇ। ਤਾਂ ਤੂੜੀ ਵਾਲੀ ਮਸ਼ੀਨ ਤੇ ਬਹੁਤ ਬੰਦੇ ਕਹਿੰਦੇ ਸੀਗੇ ਵੀ ਬਲੌਗ ਪਾਓ ਵੀ ਤੂੜੀ ਵਾਲੀ ਦੀ ਰਿਪੇਅਰ ਵਾਸਤੇ। ਤਾਂ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਅੱਜ। ਆਪਾਂ ਡੇਲੀ ਬਲੌਗਿੰਗ ਸ਼ੁਰੂ ਕਰ ਦੇਣੀ ਆ, ਮਤਲਬ ਜੋ ਜੋ ਰੋਜ਼ ਕਰਿਆ ਕਰਾਂਗੇ ਉਹ ਤੁਹਾਨੂੰ ਦਿਖਾ ਦਿਆ ਕਰਾਂਗੇ। ਆਹ ਮਸ਼ੀਨ ਇੱਕ ਖੜੀ ਹੈ, ਇਹਦਾ ਵੀ ਥੋੜਾ ਬਹੁਤਾ ਕੰਮ ਆ, ਇਹਨੂੰ ਵੀ ਹਜੇ ਹੱਥ ਨਹੀਂ ਲੱਗਿਆ, ਹਫ਼ਤੇ ਤੋਂ ਉੱਤੇ ਹੋ ਗਿਆ। ਇੱਕ ਉਹ ਆਈ ਆ ਪਰਸੋਂ ਦੀ, ਤੇ ਆਹ ਮਸ਼ੀਨ ਦਾ ਹਜੇ ਕੰਮ ਚੱਲਦਾ ਆ। ਸਾਡੇ ਵਾਲਾ ਚੋਬਰ ਲੱਗਾ ਆ। ਹਾਂਜੀ, ਸਤਿ ਸ੍ਰੀ ਅਕਾਲ ਬੁਲਾਓ ਜੀ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਚੱਲ ਰਿਹਾ ਕੰਮ?
ਬਸ ਇਹਦੇ ਆਪਣੇ ਲੱਗਣ ਵਾਲੀ ਸੀ ਸੀਟੀਆਂ ਦੇ ਘੇਰੇ
ਸੀਟੀਆਂ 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 ਲਾ ਰਿਹਾ ਵੀ ਮੁੰਡਾ।
ਆ ਮਾੜੀ ਜਿਹੀ ਹੁਣ ਇਹਨੂੰ ਰਗੜਾਈ ਦੇ ਉਹਦੇ
ਕੀ ਪ੍ਰੋਬਲਮ ਇਹਨੂੰ?
ਇੱਥੋਂ ਆ ਦੇਖ
ਹਾਂ ਠੀਕ ਹੈ।
ਲੈਣਾ ਬੈਲ ਵਾਲਾ ਮਰੱਬਾ।
ਹੈ ਹੋ ਜੀ ਮਰੂਤੀ ਸੁਜ਼ੂਕੀ ਵਾਲਿਓ, ਕੀ ਹਾਲ ਚਾਲ ਜੀ?
ਠੀਕ ਠਾਕ ਮਹਾਰਾਜ, ਗੱਡੀਆਂ ਗੁੱਡੀਆਂ ਸਾਡੀਆਂ ਵਿਕਾ ਦਿਓ।
ਮੈਂ ਕਿਹਾ ਤੁਸੀਂ ਆ ਮਰੂਤੀ ਸੁਜ਼ੂਕੀ ਦੀ ਏਜੰਸੀ ਜੀ ਮੁੰਡੇ ਤੋਂ ਗੱਡੀਆਂ ਡੀਲਾਂ ਲਓ, ਘੈਂਟ ਘੈਂਟ ਡੀਲਾਂ, ਰੇਟ ਪਤਾ ਕਰ ਲਓ ਸਾਰੇ ਪੰਜਾਬ ਦੇ ਵਿੱਚ, ਜੇ ਕਿਤੇ ਵੀਹ ਹਜ਼ਾਰ ਰੁਪਇਆ ਤੋਂ ਸਸਤੀ ਦਿਆਂਗੇ, ਸਹੀ ਕਿ ਨਹੀਂ ਵੀ?
ਹਾਂ, ਸਹੀ ਆ। ਉਦੋਂ ਵੀਹ ਹਜ਼ਾਰ ਰੁਪਇਆ ਸਸਤੀ ਦਵਾਂਗੇ। ਹਾਂ ਹਾਂ,
ਸਹੀ।
ਉਦੋਂ ਸਸਤੀ ਦੇਵਾਂਗੇ, ਵੀਹ ਹਜ਼ਾਰ ਲਾ ਗਿਆ।
ਵੀਹ ਹਜ਼ਾਰ ਕਹਿਤਾ ਹੁਣ ਉਹਨੇ, ਵੀਹ ਹਜ਼ਾਰ ਸਸਤੀ ਦਵਾਵਾਂਗੇ, ਠੀਕ ਹੈ ਜੀ। ਸਾਰੇ ਪੰਜਾਬ 'ਚ ਰੇਟ ਪਤਾ ਕਰ ਲਓ, ਉਦੋਂ ਵੀਹ ਹਜ਼ਾਰ ਰੁਪਇਆ ਸਸਤੀ ਗੱਡੀ ਦਵਾਵਾਂਗੇ, ਭਾਵੇਂ ਕੋਲੋਂ ਪਾ ਕੇ ਦਈਏ, ਠੀਕ ਨਹੀਂ?
ਸਹੀ ਆ, ਸਹੀ ਆ। ਸੈਲਰੀ ਲਾ ਦੇਣੀ ਸਾਰੀ ਆਪਾਂ
ਹੋਰ
ਸੇਵਾ।
ਲੈ ਬਈ ਡਟਿਆ ਜਾਂਦਾ ਮੁੰਡਾ, ਪੱਚ ਲਾਈ ਜਾਂਦਾ। ਇਹ ਜਿੱਦਾਂ ਹਨਾ ਆਪਾਂ ਇਹ ਤੇ ਅੰਦਰ ਅੰਦਰ ਹੀ ਲਾਏ ਆ ਪੱਚ, ਨਹੀਂ ਤਾਂ ਆਪਾਂ ਜਦੋਂ ਹਨਾ ਪੂਰਾ ਲਾਈਦਾ ਆ ਪੱਚ, ਇਹ ਪੂਰੀ ਅਰਾਊਂਡ ਸਿਟੀ ਸਾਰਾ ਹੀ, ਫੇਰ ਆਪਾਂ ਇੱਥੋਂ ਕੱਟ ਲਈਦਾ ਇੰਨਾ। ਤੇ ਹੁਣ ਚਲੋ ਪਿਛਲੀ ਸਾਈਡ ਥੋੜੀ ਜਿਹੀ ਜਿੱਦਾਂ ਹੁਣ ਬਿਲਡਿੰਗ ਕਰਨੀ ਥੋੜੀ ਜਿਹੀ ਡਿਫੀਕਲਟ ਰਹਿੰਦੀ ਹੈ, ਮਤਲਬ ਔਖੀ ਰਹਿੰਦੀ ਆ, ਮਸਾਂ ਹੀ ਟਾਂਕੇ ਲੱਗਦੇ ਆ। ਤੇ ਇਸ ਕਰਕੇ ਹੁਣ ਆਪਾਂ ਇਹਦੇ ਇਹਦੇ ਇਕੱਲੇ ਅੰਦਰਲੇ ਲਾਉਣੇ ਸੀ। ਥੱਲਿਓਂ ਥੱਲੋਂ ਸਾਰਾ ਸਹੀ ਹੈ ਜਿੱਦਾਂ ਇਹ ਇਹ ਜਿੱਦਾਂ ਆਹ ਸਾਈਡ ਆ ਨਾ, ਇਹ ਦੋਨਾਂ ਪਾਸੇ ਸਹੀ ਆ ਜਮਾ। ਫੇਰ ਇਹਦੇ ਅੰਦਰ ਲਾਏ ਆਪਾਂ ਇਕੱਲੇ, ਤੇ ਬਾਕੀ ਇਹਦੀ ਸੈਟਿੰਗ ਹੀ ਆ ਸਾਰੀ, ਫੇਰ ਅੰਦਰੋਂ ਇਦਾਂ ਹੀ ਲਾਤੇ ਸੀਗੇ ਇਸ ਵਾਰੀ। ਇਹ ਕਿਹਾ ਜਦੋਂ ਗਾਂਹ ਲਾਵਾਂਗੇ ਫੇਰ ਪੂਰੀਆਂ ਲੱਗ ਜਾਊਗੀਆਂ। ਤੇ ਹੁਣ ਇਹਦੀਆਂ ਫਿਲਹਾਲ ਇਦਾਂ ਹੀ ਲਾਤੀਆਂ ਆਪਾਂ, ਨਹੀਂ ਤਾਂ ਆਪਾਂ ਪੂਰਾ ਪੀਸ ਕੱਢ ਕੇ ਖੁੱਲਦਾ ਕਰ ਲਈਦਾ, ਅੰਦਰ ਦੀ ਇੱਧਰ ਦੀ ਬਿਲਡਿੰਗ ਲਾ ਦਈਦੀ ਆ, ਪੱਚ ਸਿਰੇ ਤੱਕ ਨਵਾਂ ਹੀ ਚਾੜ ਦਈਦਾ। ਹੁਣ ਦੋ ਪੀਸ ਕਰਕੇ ਆਪਾਂ ਨੂੰ ਚਾੜਨੇ ਪਏ, ਸਹੀ ਕਿ ਨਹੀਂ ਜੀ?
ਹੂੰ, ਬਿਲਕੁਲ ਠੀਕ।
ਲਓ ਜੀ ਚੋਬਰੋ, ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਆ। ਕੱਲ ਤਾਂ ਆਪਣਾ ਇੰਨਾ ਕੀ ਸੀਗਾ, ਅੱਜ ਮੈਂ ਦੋ ਵਾਰੀ ਨਹਾ ਚੁੱਕਿਆ ਸੁੱਖ ਨਾਲ, ਤੇ ਤੀਜੀ ਵਾਰੀ ਫੇਰ ਮੁੰਡੇ ਰੰਗ ਲਾ ਗਏ ਆ। ਅੱਜ ਹੈਪੀ ਹੋਲੀ ਆ, ਤੁਹਾਨੂੰ ਵੀ ਸਾਰਿਆਂ ਨੂੰ ਹੈਪੀ ਹੋਲੀ। ਤੇ ਹੁਣ ਮੈਂ ਕਿਹਾ ਵੀ ਨਹਾਉਣਾ ਹੀ ਨਹੀਂ ਹੈਗਾ ਹੁਣ, ਕੋਈ ਨਹੀਂ ਇਦਾਂ ਹੀ ਚੱਲੂ। ਤੇ ਆਹ ਆਪਣਾ ਕੱਲ ਇਹਦਾ ਇੰਨਾ ਕੁ ਕੰਮ ਹੋ ਗਿਆ ਸੀਗਾ, ਤੇ ਇਧਰੋਂ ਕੰਪਲੀਟ ਹੈ। ਇੱਕ ਇਹਦੀਆਂ ਗੈਲਡਰਮ ਦੀਆਂ ਪੱਤੀਆਂ ਥੋੜ੍ਹੀ ਜਿਹੀਆਂ ਡਾਊਟਫੁੱਲ ਜਿਹੀਆਂ ਆ, ਆਪਾਂ ਲਾ ਦੇਣੀਆਂ ਆ। ਤੇ ਇਹਦਾ ਕੱਲ ਕੰਮ ਤਾਂ ਨਹੀਂ ਚੱਲਿਆ ਕਿਉਂਕਿ ਕੱਲ ਪੱਤੀਆਂ ਆਪਾਂ ਨੂੰ ਮਿਲ ਗਿਆ ਨਹੀਂ, ਮਤਲਬ ਮਾਲ ਹੈ ਨਹੀਂ ਸੀਗਾ, ਅੱਜ ਆ ਜਾਣਾ ਇਹਦਾ ਕੰਮ। ਤੇ ਓਨਾ ਚਿਰ ਆਪਾਂ ਫੇਰ ਉਹ ਦੂਜੀ ਮਸ਼ੀਨ ਦੇ ਬਲੇਡ ਬਲੂਡ ਚੇਂਜ ਕਰਨੇ ਸੀਗੇ, ਤਾਂ ਸਾਡੇ ਵਾਲਾ ਚ ਉੱਧਰ ਲੱਗਿਆ ਆ, ਬਲੇਟਾਂ ਵਾਲੇ ਹੋ ਗਿਆ। ਹਾਂਜੀ,
ਹਾਂਜੀ, ਕੀ ਹਾਲ ਚਾਲ ਦੋਸਤੋ?
ਕਿੰਨਾ ਟਾਈਮ? ਹੈਪੀ ਹੋਲੀ।
ਹੈਪੀ ਹੋਲੀ ਸਾਰਿਆਂ ਨੂੰ।
ਮੇਰੀ ਤਾਂ ਹੈਪੀ ਹੋਲੀ ਚੱਜ ਨਾਲ ਮਨਾ ਗਿਆ ਨਾ।
ਤੇਰੀ ਤਾਂ ਹੋ ਗਈ।
ਮੇਰੀ ਤਾਂ ਮੇਰੀ ਤਾਂ ਦੋ ਵਾਰੀ ਹੋ ਗਈ, ਬਚਦਾ ਬਚਾਉਂਦਾ। ਪਹਿਲਾਂ ਮੈਂ ਮੋਟਰਸਾਈਕਲ ਘੁਮਾ ਕੇ ਲਿਆਇਆ ਉਸਤਾਦ। ਹੈਪੀ ਏ ਹੈਪੀ ਹੋਲੀ ਪਹਿਲਾਂ ਬੋਲੋ।
ਹਾਂਜੀ, ਹੈਪੀ ਹੋਲੀ ਸਾਰਿਆਂ ਨੂੰ।
ਹੈਪੀ ਹੋਲੀ। ਤੇਰੀ ਵੀ ਹੈਪੀ ਹੋਲੀ ਮੰਨੀ?
ਨਾ ਆਪਣੀ ਪਹਿਲੇ ਸਵੇਰੇ ਸਵੇਰੇ ਹੀ ਖੂਹ ਤੇ ਖੂਹ ਤੇ ਆਣ ਕੇ ਲਪੇਟ ਕੇ ਗਏ।
ਸਵੇਰੇ ਮੰਨ ਗਈ ਹੈ। ਮੈਂ ਹਨਾ ਵੀ ਇਹ ਉਧਰ ਗਿਆ ਸੀਗਾ ਨਾ, ਮੈਂ ਸਮਾਨ ਜਿਹਾ ਲੈਣ ਗਿਆ ਤੇ ਉਹ ਮੈਨੂੰ ਰਾਹ 'ਚ ਟੱਕਰ ਕੇ ਕਹਿੰਦੇ ਉਸਤਾਦ ਜੀ।
ਹਾਂ
ਮੈਂ ਬਚਾ ਕੇ ਮੋਟਰਸਾਈਕਲ ਭੱਜ ਲਿਆ ਉਹਨਾਂ ਤੋਂ।
ਹਾਂ
ਉਸਤਾਦ ਮੈਂ ਪਿੰਡ 'ਚ ਪੂਰਾ ਗੇੜਾ ਦਿੱਤਾ ਗਲੀਆਂ ਗੁਲੀਆਂ ਦੇ ਵਿੱਚ ਦੀ, ਮਗਰ ਹੀ ਮੋਟਰਸਾਈਕਲ ਇੱਧਰ ਦੀ ਮੈਂ ਲਿਆ ਕੇ ਇੱਥੋਂ ਦੀ ਦੱਬਿਆ, ਮੋਟਰਸਾਈਕਲ ਇੱਥੇ ਲਿਆਂਦਾ, ਇੱਥੇ ਲਾ ਕੇ ਨਾ ਮੋਟਰਸਾਈਕਲ ਮੈਂ ਫਟਾਫਟ ਕੋਠੇ ਚੜ੍ਹ ਕੇ ਕੁੰਡਾ ਲਾ ਲਿਆ ਬਾਹਰੋਂ, ਮੁੜ ਕੇ ਥੱਲੇ ਇੱਥੇ ਆਂਡੇ ਚੱਕੀ ਫਿਰ ਆ ਜਾ, ਕਹਿੰਦੇ ਆ ਜਾ ਆ ਜਾ।
ਹਾਂ,
ਮੈਂ ਕਿਹਾ ਨਹੀਂ ਮੈਂ ਨਹੀਂ ਆਉਂਦਾ। ਉਸ ਤੋਂ ਬਾਅਦ ਕਹਿੰਦੇ ਕੋਈ ਨਹੀਂ ਧਿਆਨ ਰੱਖੀ ਆਉਣਾ ਅਸੀਂ। ਮੈਂ ਥੱਲੇ ਹੁਣ ਕੰਮ ਕਰ ਰਿਹਾ, ਹੁਣ ਫੇਰ ਲਪੇਟ ਗਿਆ।
ਹੁਣ ਲਪੇਟ ਕੇ ਗਏ। ਚਲੋ ਨਹੀਂ, ਆਪਾਂ ਨੂੰ ਤਾਂ ਸਵੇਰੇ ਹੀ ਖੂਹ ਘੇਰਾ ਪਾ ਲਿਆ, ਮੇਰਾ ਨਿਕਲਣ ਲੱਗਾ, ਬਚਾ ਕਰਨ ਲੱਗਾ, ਘੇਰਾ ਪਹਿਲੇ ਹੀ ਪੈ ਗਿਆ ਸਵੇਰੇ ਸਵੇਰੇ।
ਮੈਂ ਕਿਹਾ ਹੁਣ ਨਹੀਂ ਨਹਾਉਣਾ, ਹੁਣ ਕੋਈ ਹੋਰ ਆ ਜਾਊਗਾ ਮੁੜ ਕੇ। ਹਾਂ ਠੀਕ ਆ,
ਹੁਣ ਆਪਾਂ ਨਹਾ ਧੋ ਕੇ ਵਿਹਲੇ ਫਿਰ ਰਹੇ ਆ,
ਹਾਂ ਚਲੋ ਸਹੀ ਆ।
ਗੇੜੀਆਂ ਤੇ ਹੋਏ ਆ, ਇੰਜੋਏ ਕਰ ਰਹੇ ਆ।
ਹਲੇ ਪਤਾ ਕੋਈ ਨਹੀਂ, ਕੋਈ ਹੋਰ ਵੀ ਆ ਸਕਦਾ।
ਉਹ ਨਾ ਬਸ ਹੁਣ ਤਾਂ ਹੁਣ ਲਿਬੜਨ ਵਾਲੇ ਲਬੇੜ ਗਏ ਬਸ। ਉਹ ਆਪ ਨਹਾਉਣ ਲੱਗੇ ਆ, ਨੰਦ ਕੀ ਤਿਆਰੀਆਂ ਭਾਜੀ ਸਾਰਿਆਂ ਨੂੰ।
ਅੱਛਾ ਅੱਛਾ ਸਹੀ ਆ। ਤੇ ਮੁੰਡਾ ਸਾਡਾ ਬਲੇਡ ਖੋਲਣ ਲੱਗਿਆ। ਕਿੰਨਾ ਟਾਈਮ ਲਾਉਂਗੇ ਜੀ?
ਟਾਈਮ ਇਹਨੂੰ ਪਤਾ ਕਿੰਨਾ ਕੁ ਲੱਗਣਾ।
ਕੱਲਾ ਕੱਲਾ ਬੰਦਾ ਕਿੰਨਾ ਟਾਈਮ? ਦੋ ਬੰਦੇ ਤਾਂ ਆਪਾਂ ਪਿਛਲੀ ਵਾਰ ਵੀਡੀਓ ਪਾਈ ਸੀ ਨਾ, ਢਾਈ ਘੰਟੇ 'ਚ ਖੋਲੇ ਸੀ, ਤਿੰਨ ਘੰਟੇ 'ਚ?
ਖੋਲੇ ਖੋਲੇ ਉਹੀ ਦੋ ਸਵਾ ਦੋ ਖੋਲ ਕੇ ਕੱਸਤੇ ਸੀ ਆਪਾਂ ਤਿੰਨ ਘੰਟਿਆਂ ਦੇ ਵਿੱਚ।
ਹਾਂ ਨਹੀਂ ਖੋਲ ਕੇ ਕੱਸੇ ਸੀ ਖਰਿਆ ਤਿੰਨ ਘੰਟੇ 'ਚ ਨਾ ਖੋਲਣ ਨੂੰ ਕੱਲੇ ਬੰਦੇ ਨੂੰ ਤਿੰਨ ਘੰਟੇ ਲੱਗਦੇ।
ਮੈਨੂੰ ਲੱਗ ਜਾਣੇ ਚਾਰ ਘੰਟੇ ਖੋਲਣ ਨੂੰ।
ਅੱਛਾ ਕਿਉਂ
ਹੌਲੀ ਹੌਲੀ ਨਜ਼ਾਰੇ ਜਾਣਾ
ਮਜ਼ੇ ਜੇ ਨਾ ਉਹ ਤਾਂ ਸਪੀਡ ਨਾ ਕਰਨਾ ਹੋਵੇ ਤਾਂ ਤਿੰਨ ਘੰਟੇ 'ਚ ਕੱਲਾ ਬੰਦਾ ਵੀ ਖੋਲ ਦੂਗਾ। ਵੀ ਆਪਾਂ ਕਿੱਦਾਂ ਖੋਲ ਦਿੰਦੇ, ਬੰਦੇ ਸਾਨੂੰ ਕਹੀ ਜਾਂਦੇ, ਮੈਨੂੰ ਕਹੀ ਜਾਂਦੇ ਦਸ ਦਿਨ ਲੱਗ ਜਾਂਦੇ ਭਾਜੀ, ਬਈ ਵਿੱਚੇ ਕਹੀ ਜਾਂਦੇ ਆ ਵੀ ਪੰਦਰਾਂ ਦਿਨ ਭਾਈ ਅਸੀਂ ਹੌਲੀ ਹੌਲੀ ਕਰੀਦਾ, ਫੇਰ ਵੀ ਬੰਦੇ ਕਹਿੰਦੇ ਤਿੰਨ ਦਿਨ ਤਾਂ ਭਾਜੀ ਲੱਗੇ ਹੀ ਜਾਂਦੇ ਜੇ ਲਗਾਤਾਰ ਵੀ ਲੱਗੇ ਰਹੀਏ। ਕਿਹੜੇ ਹਿਸਾਬ ਨਾਲ?
ਵੀ ਆਪਣਾ ਹਿਸਾਬ ਆ।
ਆਪਣਾ ਆਪਣਾ ਹਿਸਾਬ ਹੈ ਹਰੇਕ ਦਾ।
ਮੈਂ ਮਜ਼ੇ ਨਾ, ਮੈਂ ਤਾਂ ਦੱਸਦਾ ਚਾਰ ਘੰਟੇ
ਹੂੰ ਆਪਾਂ ਤਾਂ ਮਜ਼ੇ ਜੇ ਨਾਲ ਚਾਰ ਘੰਟੇ ਲਾਈਦੇ, ਮਜ਼ੇ ਨਾਲ ਬੰਦੇ ਦਸ ਦਿਨ ਵੀ ਲਾਉਂਦੇ।
ਬਸ।
ਹਾਂਜੀ ਕੀ ਦੇਖਦੇ?
ਬਹੁਤ ਨਿਸ਼ਾਨਾ ਦੇਦਾ ਖੋਲਿਆ।
ਦੋ ਵਾਰੀ ਦੋ ਵਾਰੀ ਮੈਂ ਮੂੰਹ ਹੱਥ ਧੋ ਹਟਿਆ, ਦੋ ਵਾਰੀ ਨਹਾ ਹਟਿਆ, ਤੇ ਆ ਤੀਜੀ ਵਾਰੀ ਹੁਣ ਫੇਰ ਉਹੀ ਕੰਮ ਹੋ ਗਿਆ।
ਦੋ।
ਆਹ ਦੇਖ ਲਓ ਜੀ, ਖਲਾਰਾ ਪਾਇਆ ਪਿਆ ਸਾਰੇ ਪਾਸੇ।
ਇਹ ਸਾਲੇ ਇਹ ਸਾਲੇ
ਇਹਦਾ ਤਾਂ ਬਾਲਾ ਭੂਤ ਬਣਾਇਆ।
ਹੁਣ ਆ ਜਾਓ, ਖਾਣ ਵਾਲਾ ਗਿਆ।
ਸਹੀ ਹੈ
ਇਹ ਧੱਕਾ ਕਰਦੇ ਹੀ ਸੁਣ ਲਓ।
ਧੱਕਾ।
ਉਹ ਸਵੀਗੀ ਵਾਲਾ ਸੀ ਯਾਰ, ਰੋਕ ਲੈਣਾ ਸੀ।
ਕੰਮ ਕੋਈ ਨਾ ਸਿਰੇ ਚਾੜਿਓ। ਹੁਣ ਇੱਧਰ ਲੱਗ ਪਿਆ, ਉਹ ਵੀ ਕੰਮ ਅੱਧ ਚ ਹੀ ਛੱਡ ਦਿੱਤਾ। ਤੇ ਆ ਆਇਆ ਸੀਗਾ ਆਪਣੇ ਕੋਲ, ਇਹ ਟਰਾਲੀ ਨੂੰ ਲੱਗਣਾ ਆ ਦੂਜਾ ਆਪਣੇ ਕੀ ਕਹਿੰਦੇ ਹੁੰਦੇ ਆ ਪੀਟੀਓ, ਪੀਟੀਓ ਸ਼ਾਫਟ ਵਾਲੀ ਟਰਾਲੀ ਆ ਇਹ। ਤੇ ਇਹਦਾ ਦੋ ਸ਼ਾਫਟਾਂ ਲੈ ਕੇ ਆਏ ਸੀਗੇ, ਇਹ ਤਾਂ ਐਕਸਲ ਪੱਟ ਕੇ ਉਹਨੂੰ ਲਾਉਣਾ ਆ। ਓਹੋ ਹੋ, ਗਾਣਾ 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 ਲੰਘ ਗਿਆ ਲੰਘ ਗਿਆ, ਕਾਪੀਰਾਈਟ ਆ ਜਾਣਾ ਜੀ, ਕਾਪੀਰਾਈਟ ਆ ਜਾਣਾ। ਚਲੋ ਤੇ ਆਹ ਲਾ ਕੇ ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ ਆ। ਇਹ ਮੈਂ ਤੀਜੀ ਵਾਰੀ ਨਹਾ ਲਿਆ ਅੱਜ ਫੇਰ ਦੁਬਾਰਾ, ਕਿਉਂਕਿ ਫੇਰ ਦੁਬਾਰਾ ਮੈਨੂੰ ਰੰਗ ਨਾਲ ਭਰ ਗਿਆ ਸੀਗੇ ਮੁੰਡੇ। ਤੇ ਜਦ ਤਾਈਂ ਮੁੰਡੇ ਸਾਡਾ ਲੱਗਿਆ ਸੀਗਾ ਕੰਮ ਤੇ, ਇਹਦਾ ਬਚਾਅ ਹੋ ਜਾਂਦਾ ਹਰੇਕ ਵਾਰੀ। ਮੈਂ ਤਿੰਨ ਵਾਰੀ ਨਹਾ ਲਿਆ। ਤੇ ਗੈਲ ਡਰਮ ਵਾਸਤੇ ਵੀ ਜਿਹੜੀ ਪੱਤੀ ਸੀਗੀ ਆ ਗਈ ਆ, ਸਾਰਾ ਕੁਝ ਆ ਗਿਆ। ਤਿੰਨਾਂ ਮਸ਼ੀਨਾਂ ਦੇ ਇਹਨਾਂ ਦੇ ਲੱਗਣ ਵਾਲੀ ਆ, ਇੱਕ, ਦੋ ਤੇ ਤਿੰਨ। ਆਹ ਮਸ਼ੀਨ ਦੀਆਂ ਸਹੀ ਆ ਫਿਲਹਾਲ ਤਾਂ, ਬਾਕੀ ਇੱਕ ਵਾਰੀ ਚੈੱਕ ਕਰ ਲਾਂਗੇ। ਤਾਂ ਮੈਂ ਦੇਖਿਆ ਨਹੀਂ ਹੈਗਾ ਕਿਉਂਕਿ ਦੋ ਕੁ ਸਾਲ ਪਹਿਲਾਂ ਲੱਗੀਆਂ ਸੀਗੀਆਂ, ਮੈਂ ਕਿਹਾ ਸ਼ਾਇਦ ਸਹੀ ਹੋਣੀਆਂ, ਬਾਕੀ ਦੇਖਿਆ ਨਹੀਂ ਹੈਗੀਆਂ ਅਜੇ ਆਪਾਂ। ਜਦੋਂ ਦੇਖਾਂਗੇ ਬਾਕੀ ਉਹ ਦੱਸ ਦਿਆਂਗੇ ਤੁਹਾਨੂੰ ਜੋ ਹੋਣ ਵਾਲਾ ਹੋਊਗਾ। ਆਹ ਖਲਾਰਾ ਸਾਡੇ ਦੁਆਰਾ ਹੀ ਪਾਇਆ ਗਿਆ ਆ ਤੇ ਡਟੇ ਜਾਂਦੇ ਬਾਕੀ ਮੁੰਡੇ। ਲੋ ਜੀ, ਆਹ ਤਾਂ ਕੰਪਲੀਟ ਹੋ ਗਿਆ ਆਪਣਾ। ਤੇ ਬਾਹਰ ਵੀ ਕੰਮ ਵਿੱਚੇ ਰੁਕ ਗਿਆ, ਥੋੜਾ ਥੋੜਾ ਮੀਂਹ ਸ਼ੁਰੂ ਹੋ ਗਿਆ ਤੇ ਇੱਧਰਲਾ ਕੰਮ ਵੀ ਹਲੇ ਸਾਰਾ ਵਿੱਚੇ ਖੜਾ ਹੈ। ਤੇ ਹੁਣ ਬਾਕੀ ਕੱਲ ਨੂੰ ਚੱਲੇਗਾ ਕੰਮ। ਬਾਕੀ ਹੁਣ ਤੁਹਾਨੂੰ ਆਪਾਂ ਇਸ ਬਲੌਗ 'ਚ ਇਜਾਜ਼ਤ ਚਾਹੁੰਦੇ ਆ ਤੇ ਆਪਾਂ ਤੁਹਾਨੂੰ ਬਾਕੀ ਕੱਲ ਨੂੰ ਦਿਖਾਵਾਂਗੇ ਜੋ ਜੋ ਵੀ ਹੋਊਗਾ, ਜਿਹੜਾ ਵੀ ਕੰਮ ਚੱਲੇਗਾ, ਕਿਉਂਕਿ ਅੱਗੇ ਜਿੱਦਾਂ ਆਪਾਂ ਸਪੈਸੀਫਿਕ ਟੌਪਿਕ ਤੇ ਬਣਾ ਦਿੱਤੀ ਸੀਗੀ ਵੀਡੀਓ। ਤੇ ਜੇ ਕੋਈ ਸਪੈਸ਼ਲ ਵੀਡੀਓ ਵੀ ਚਾਹੀਦੀ ਆ ਵੀ ਜੇ ਕਿਸੇ ਕਮੈਂਟ 'ਚ ਦੱਸ ਦਿਓ ਕਿਸੇ ਵੀ ਟੌਪਿਕ ਬਾਰੇ, ਤੂੜੀ ਵਾਲੀ ਮਸ਼ੀਨ ਤੇ ਕੁਝ ਵੀ ਹੋਵੇ, ਐਨੀਥਿੰਗ ਐਲਸ, ਤੇ ਹਰੇਕ ਚੀਜ਼ ਦੀ ਫੁੱਲ ਡਿਟੇਲ ਨਾਲ ਵੀਡੀਓ ਪਾ ਦਾਂਗੇ। ਕਮੈਂਟ ਕਰ ਦਿਓ ਜੇ ਕੋਈ ਹੋਰ ਸੁਝਾਅ ਵੀ ਆ ਤੁਹਾਡੇ ਛੋਟੇ ਭਰਾ ਵੱਡੇ ਭਰਾ ਨੂੰ ਸਮਝ ਕੇ ਤੁਸੀਂ ਦੇ ਸਕਦੇ ਆ, ਕੋਈ ਵੀ ਚੱਕਰ ਹੋਵੇ। ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਆ ਕੱਲ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।